ਜਗਬਾਣੀ ਟੀਵੀ ਤਾਂ ਮੈਂ ਹਾਂ ਅਕਸ਼ੇ ਸੁਨਕ। ਅੱਜ ਤੁਸੀਂ ਦੇਖ ਰਹੇ ਹੋਵੋਗੇ ਕਿ ਮੈਂ ਇਸ ਵਕਤ ਕੰਬਾਈਨ ਦੇ ਉੱਪਰ ਚੜ੍ਹਿਆ ਹੋਇਆ, ਬੈਠਾ ਹੋਇਆ। ਦੱਸ ਦਈਏ ਕਿ ਤੁਹਾਨੂੰ ਅਸੀਂ ਇੱਕ ਕਿਸਾਨੀ ਦੀ ਵੱਖਰੀ ਝਲਕ ਜਿਹੜੀ ਆ ਦਿਖਾਵਾਂਗੇ, ਇੱਕ ਵੱਖਰੀ ਤਸਵੀਰ ਦਿਖਾਵਾਂਗੇ। ਅਕਸਰ ਤੁਸੀਂ ਦੇਖਿਆ ਹੋਊਗਾ ਕਿ ਪੈਲੀਆਂ ਦੇ ਵਿੱਚ ਜਦੋਂ ਜੱਟ ਕਿਸਾਨ ਜਦੋਂ ਵਾਢੀ ਕਰਦਾ ਹੈ ਤਾਂ ਉਸ ਤੋਂ ਬਾਅਦ ਬਿਜਾਈ ਕਰਨੀ ਹੁੰਦੀ ਹੈ ਜਾਂ ਦਾਣੇ ਪਾਣੇ ਹੁੰਦੇ, ਤਾਂ ਵੱਖੋ ਵੱਖ ਕੰਮ ਹੁੰਦੇ ਨੇ। ਤੇ ਇਸ ਵਾਰ ਇੱਕ ਨਵੀਂ ਝਲਕ ਸਾਹਮਣੇ ਆਈ ਕਿ ਜਿਸ ਦੇ ਵਿੱਚ ਕਿ ਤਿੰਨੋਂ ਕੰਮ ਇੱਕੋ ਟਾਈਮ ਤੇ ਹੋਣਗੇ। ਇਹ ਕੰਬਾਈਨ ਤੁਸੀਂ ਵੇਖ ਰਹੇ ਹੋ, ਅਸੀਂ ਜਿਹੜੇ ਇੱਥੇ ਮਾਹਰ ਪਹੁੰਚੇ ਹੋਏ ਨੇ ਉਹਨਾਂ ਨਾਲ ਵੀ ਗੱਲ ਕਰਦੇ ਆ। ਤਾਂ ਨਾਲ ਦੀ ਨਾਲ ਦੱਸ ਦਿੰਦੇ ਕਿ ਇਹ ਜੋ ਟ੍ਰਿਪਲ ਸੀਡਿੰਗ ਜਿਹੜੀ ਅੱਜ ਹੋਣੀ ਆ, ਤਾਂ ਪੰਜਾਬ 'ਚ ਕਹਿ ਸਕਦੇ ਆ ਗੁਰੂ ਨਗਰੀ ਦੇ ਵਿੱਚ ਪਹਿਲੀ ਵਾਰ ਇਹ ਜੋ ਝਲਕ ਹੈ ਇਹ ਦੇਖਣ ਨੂੰ ਮਿਲਣੀ ਹੈ। ਤਾਂ ਇਹ ਤੁਸੀਂ ਵੇਖ ਸਕਦੇ ਹੋ ਇੱਥੇ ਜਿਹੜੇ ਮਾਹਰ ਨੇ ਇੱਥੇ ਉਹ ਵੀ ਪਹੁੰਚੇ ਹੋਏ ਨੇ, ਤਾਂ ਨਾਲ ਦੀ ਨਾਲ ਸਾਡੇ ਨਾਲ ਕਿਸਾਨ ਵੀਰ ਵੀ ਮੌਜੂਦ ਹੈਗੇ ਨੇ, ਉਹਨਾਂ ਨਾਲ ਵੀ ਗੱਲ ਕਰਦੇ ਆ ਜੀ। ਸਭ ਤੋਂ ਪਹਿਲਾਂ ਜੀ, ਅੱਜ ਇੱਕ ਪਹਿਲ ਹੋ ਰਹੀ ਹੈ ਗੁਰੂ ਨਗਰੀ ਦੀ ਧਰਤੀ ਤੇ, ਤਾਂ ਪੰਜਾਬ ਦੇ ਵਿੱਚ ਪਹਿਲਾਂ ਵੀ ਹੋਰ ਕਿਤੇ ਟ੍ਰਾਇਲ ਹੋਈ ਹੈ ਇਸ ਚੀਜ਼ ਦੀ?
ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤੇ ਬਹੁਤ ਬਹੁਤ ਧੰਨਵਾਦ ਜਗਬਾਣੀ ਟੀਮ ਦਾ। ਮੈਂ ਗੁਰਬਿੰਦਰ ਸਿੰਘ ਬਾਜਵਾ, ਮੁੱਖ ਸੇਵਾਦਾਰ, ਯੰਗ ਇਨੋਵੇਟਿਵ ਫਾਰਮਰ ਗਰੁੱਪ। ਇਹ ਜਿਹੜੀ ਮੇਰੇ ਨਾਲ KVK Amritsar ਤੋਂ ਡਿਪਟੀ ਡਾਇਰੈਕਟਰ ਡਾਕਟਰ ਬਿਕਰਮਜੀਤ ਸਿੰਘ ਗਿੱਲ ਤੇ ਸਾਡੇ ਬਹੁਤ ਹੀ ਮਹਾਨ ਗੰਨਾ ਵਿਗਿਆਨੀ ਡਾਕਟਰ ਗੁਰਇਕਬਾਲ ਸਿੰਘ ਜੀ ਕਾਹਲੋਂ, ਨਾਲ ਸਾਡਾ ਜ਼ਹਿਰ ਮੁਕਤ ਤੇ ਮੌਸਮ ਵਿਗਿਆਨੀ ਸਾਡਾ ਰਾਜਵੀਰ ਥਿੰਦ ਤੇ ਸੁਖਜੀਤ ਸਿੰਘ। ਇਹ ਜਿਹੜੀ ਤਕਨੀਕ ਹੈ, ਪੰਜਾਬ ਐਗਰੀਕਲਚਰ ਯੂਨੀਵਰਸਿਟੀ ਨੇ 2 ਸਾਲ ਪਹਿਲਾਂ ਇਹ ਤੇ ਕੰਮ ਕਰਨਾ ਸ਼ੁਰੂ ਕੀਤਾ ਸੀਗਾ। ਇਹ ਉਹਨਾਂ ਲੋੜਾਂ ਨੂੰ ਪੂਰਾ ਕਰਦੀ ਆ ਵੀ ਜਿਹੜੀ ਅੱਗ ਮੁਕਤ ਤੇ ਤਕਰੀਬਨ ਹੀ ਕਹਿ ਲਓ ਵੀ ਜ਼ਹਿਰ ਮੁਕਤ ਤਰੀਕੇ ਨਾਲ ਕਣਕ ਦੀ, ਝੋਨੇ ਜਾਂ ਬਾਸਮਤੀ ਦੀ ਕਟਾਈ ਕਰਦੇ ਸਮੇਂ ਨਾਲ ਹੀ ਬਿਜਾਈ ਤੇ ਨਾਲ ਹੀ ਉਹਦੇ ਉੱਤੇ ਪਰਾਲੀ ਦੀ ਮਲਚਿੰਗ ਹੋ ਜਾਂਦੀ ਆ। ਸੋ ਇਸੇ ਕਰਕੇ ਇਹਨੂੰ 000 ਸੀਡਿੰਗ ਕਹਿੰਦੇ ਵੀ ਇਹ ਤਿੰਨ ਕੰਮ ਇੱਕੋ ਵਾਰੀ ਕਰ ਦਿੰਦੀ ਆ। ਸੁੱਕੇ ਵੱਤਰ ਦੇ ਵਿੱਚ ਹੁੰਦੀ ਆ, ਕੋਈ ਮੋਇਸਚਰ ਦਾ ਰੌਲਾ ਨਹੀਂ, ਕੋਈ ਪਾਣੀ ਲਾਉਣ ਦਾ ਰੌਲਾ ਨਹੀਂਗਾ। ਬਸ ਆਪਾਂ ਹੁਣ ਤੁਹਾਡੇ ਸਾਹਮਣੇ ਅੱਜ ਬਾਸਮਤੀ ਦੀ ਕਟਾਈ ਕਰਦੇ ਸਮੇਂ ਨਾਲ ਹੀ ਕਣਕ ਦੀ ਬਿਜਾਈ ਕਰ ਦੇਣੀ ਆ। ਕਿਸਾਨ ਨੇ ਇਸ ਤੋਂ ਬਾਅਦ ਸਿਰਫ ਇੱਕ ਹਲਕਾ ਪਾਣੀ ਲਾਉਣਾ ਹੁੰਦਾ। ਇਹ ਪਿਛਲੇ ਸਾਲ ਸਾਡੇ ਗਰੁੱਪ ਦੇ ਤਿੰਨ ਮੈਂਬਰ ਨੇ, ਸਰਦਾਰ ਪਲਵਿੰਦਰ ਸਿੰਘ ਪਿੰਡ ਸਹਾਰੀ ਤੋਂ ਸਾਡਾ ਖਜ਼ਾਨਚੀ ਆ YIF ਦਾ, ਉਹਦੇ ਖੇਤਾਂ 'ਚ, ਕਰਮਜੀਤ ਸਿੰਘ ਬਿਧੀਪੁਰ ਸਾਡਾ ਮੈਂਬਰ ਆ, ਉਹਦੇ ਖੇਤਾਂ 'ਚ, ਤੇ ਸਰਦਾਰ ਸੁਖਦੇਵ ਸਿੰਘ ਮਸਾਣੀਆਂ ਜਿਨ੍ਹਾਂ ਦੀ ਇਹ ਕੰਬਾਈਨ ਆ, ਉਹਨਾਂ ਦੇ ਖੇਤਾਂ 'ਚ ਇਹਦਾ ਅਸੀਂ ਟਰਾਇਲ ਕੀਤਾ ਸੀ। ਇੰਨਾ ਕੁ ਵਧੀਆ ਰਿਹਾ, ਐਡਾ ਕੁ ਮੌਸਮ ਵੀ ਵਧੀਆ ਰਿਹਾ, ਕੁਦਰਤ ਨੇ ਸਾਥ ਦਿੱਤਾ, 23-23 ਕੁਇੰਟਲ ਕਣਕ ਨਿਕਲੀ। ਤੇ ਇਹਨੂੰ ਉਹ ਕਹਿ ਲਓ ਤੁਸੀਂ ਵੀ ਨਾ ਹਿੰਗ ਲੱਗੇ ਨਾ ਫਟਕੜੀ ਤੇ ਸਵਾਦ ਚੋਖਾ। ਕੋਈ ਰੌਲਾ ਨਹੀਂ ਪਰਾਲੀ ਪ੍ਰਬੰਧ ਕਿਵੇਂ ਕਰਨਾ, ਕੋਈ ਰੌਲਾ ਨਹੀਂ ਵੀ ਤੁਹਾਡੇ ਦਾਣਿਆਂ ਦੇ ਵਿੱਚ ਉਹ ਸਿੱਲ ਆ ਗਈ ਪਾਣੀ ਦਿੱਤੇ ਦੀ, ਜਿਹੜਾ ਵੱਤਰ ਤੇ ਲਾਇਆ ਜਾਂਦਾ। ਆਰਾਮ ਦੇ ਨਾਲ ਕਟਾਈ ਕੀਤੀ ਤੇ ਸੁੱਕੇ ਦਾਣੇ ਟਰਾਲੀ ਨਾਲ ਬਾਹਰ ਕੱਢ ਲਏ, ਬਿਜਾਈ ਹੋ ਗਈ, ਉੱਤੇ ਮਲਚਿੰਗ ਹੋ ਗਈ, ਆਰਾਮ ਨਾਲ ਪਾਣੀ ਦਿੱਤਾ ਤੇ ਕਿਸਾਨ ਵਿਹਲਾ ਹੋ ਗਿਆ। ਤੇ ਉਹਨਾਂ ਨਤੀਜਿਆਂ ਤੋਂ ਉਤਸ਼ਾਹਤ ਹੋ ਕੇ ਇਸ ਸਾਲ ਗੁਰਦਾਸਪੁਰ ਦੇ ਵਿੱਚ ਤਕਰੀਬਨ ਅਸੀਂ ਇਸ ਕੰਬਾਈਨ ਦੇ ਨਾਲ 60 ਏਕੜ ਕਰਤੀ ਆ ਟ੍ਰਿਪਲ ਸੀਡਿੰਗ। ਇਹ ਸਰਫੇਸ ਸੀਡਿੰਗ ਹੈ ਕਿਸਮ ਦੀ, ਸਿੱਧੇ ਦਾਣੇ ਕਿਰਦੇ ਆ।
ਤੇ ਅੱਜ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਪਹਿਲੀ ਵਾਰ ਇੱਥੇ ਆਪਾਂ ਵੇਰਕਾ ਬਾਈਪਾਸ ਤੇ ਖੜੇ ਆ। ਇੱਥੇ ਸਾਡੇ ਗਰੁੱਪ ਦੇ ਜੁਆਇੰਟ ਸੈਕਟਰੀ ਸਰਦਾਰ ਨਵਤੇਜ ਸਿੰਘ ਹੁੰਦਲ, ਉਹਨਾਂ ਦਾ ਦੀਪ ਆਰਗੈਨਿਕ ਫਾਰਮ ਹੈ ਇੱਥੇ, ਜਿੱਥੇ ਨਰੋਲ 5 ਏਕੜ ਦੇ ਵਿੱਚ ਪਾਕਿਸਤਾਨੀ ਬਾਸਮਤੀ ਦੀ ਖੇਤੀ ਹੁੰਦੀ ਆ ਤੇ ਉਸ ਤੋਂ ਇਲਾਵਾ ਸੋਨਾ ਮੋਤੀ ਕਣਕ ਦੀ। ਹੁਣ ਅਸੀਂ ਪਾਕਿਸਤਾਨੀ ਕਣਕ ਜਿਹੜੀ ਬਾਸਮਤੀ ਆ, ਉਹਦੀ ਕਟਾਈ ਕਰਾਂਗੇ ਕੰਬਾਈਨ ਨਾਲ, ਨਾਲ ਦੀ ਨਾਲ ਸੋਨਾ ਮੋਤੀ ਕਣਕ ਦੀ ਬਿਜਾਈ ਕਰਾਂਗੇ, ਬਿਲਕੁਲ ਅੱਗ ਮੁਕਤ, ਜ਼ਹਿਰ ਮੁਕਤ ਤਰੀਕੇ ਦੇ ਨਾਲ।
ਇਹ ਪਹਿਲੀ ਵਾਰੀ ਗੁਰੂ ਨਗਰੀ ਚ ਖਾਸ ਤੌਰ ਤੇ ਪਹਿਲੀ ਵਾਰੀ ਹੋ ਰਹੀ ਹੈ?
ਬਿਲਕੁਲ, ਇਹ ਪੂਰੇ ਅੰਮ੍ਰਿਤਸਰ ਦੇ ਵਿੱਚ ਪਹਿਲੀ ਵਾਰੀ ਇਹਦਾ ਟ੍ਰਾਇਲ ਹੋਣ ਜਾ ਰਿਹਾ। ਇਹ ਹੁਣ ਤੱਕ ਸਿਰਫ ਗੁਰਦਾਸਪੁਰ, ਲੁਧਿਆਣਾ ਤੇ ਫਤਿਹਗੜ੍ਹ ਸਾਹਿਬ 'ਚ ਹੀ ਹੋਇਆ ਸੀਗਾ ਤੇ ਹੁਣ ਅੰਮ੍ਰਿਤਸਰ ਦੀ ਵੀ ਵਾਰੀ ਆ ਗਈ।
ਮੈਂ ਸਭ ਤੋਂ ਪਹਿਲਾਂ ਚਾਹਾਂਗਾ ਜਿਹੜੀ ਕੰਬਾਈਨ ਆ, ਇਸ ਬਾਰੇ ਤੁਸੀਂ ਦੱਸੋ ਕੀ ਕੀ ਕੁਝ ਖਾਸ ਨਵੀਆਂ ਤਕਨੀਕੀ ਰਾਹੀਂ ਜਾਂ ਕਹਿ ਲਈਏ ਕਿ ਕਿਹੜੀ ਕਿਹੜੀ ਚੀਜ਼ਾਂ ਇਸ ਤੇ ਐਡ ਕੀਤੀਆਂ ਗਈਆਂ ਨੇ।
ਦੇਖੋ, ਕੰਬਾਈਨ ਸਧਾਰਨ ਕੰਬਾਈਨ ਆ।
ਜੀ।
ਦੋ ਚੀਜ਼ਾਂ, ਉਹਦੇ ਉੱਤੇ ਡਰਿਲ ਲਾ ਦਿੱਤੀ ਗਈ ਆ ਤੇ ਡਰਿਲ ਦੀ ਜਿਹੜੀ ਅਟੈਚਮੈਂਟ ਆ, ਉਹ ਅਸੀਂ ਕਰ ਦਿੱਤੀ ਆ ਇਹਦੇ ਨਾਲ, ਕਟਿੰਗ ਸਿਸਟਮ ਦੇ ਨਾਲ।
ਜੀ। ਜੀ। ਜੀ।
ਜੇ ਤੁਸੀਂ ਧਿਆਨ ਨਾਲ ਦੇਖੋ ਤੇ ਆਹ ਡਰਿਲ ਲੱਗੀ ਆ, ਇਹ ਦਾਣੇ ਕੇਰਦੀ ਆ।
ਜੀ।
ਇਹ ਜਦੋਂ ਕੰਬਾਈਨ ਅੱਗੇ ਨੂੰ ਚੱਲੂਗੀ, ਉਦੋਂ ਹੀ ਇਹ ਚੇਨ ਸਿਸਟਮ ਦੇ ਨਾਲ ਇਹਨੇ ਦਾਣੇ ਕੇਰਨੇ ਆ। ਅੱਗੇ ਕਟਾਈ ਹੋ ਗਈ, ਪਿੱਛੇ ਦਾਣੇ ਕੇਰੇ ਗਏ। ਆ ਪਾਈਪਾਂ ਦੇਖੋ, ਸਾਰੀਆਂ ਪ੍ਰੋਪਰ ਇੱਕੋ ਜਿਹੇ ਦਾਣੇ ਕਿਰ ਗਏ। ਤੇ ਜਦੋਂ ਦਾਣੇ ਕਿਰ ਗਏ, ਇਸ ਕੰਬਾਈਨ ਦੇ ਮਗਰ ਆ SMS system ਆ।
ਜੀ।
ਇਹਨੂੰ ਕਹਿੰਦੇ ਨੇ ਆਪਣਾ ਸੁਪਰ ਸਟਰਾ, ਜਿਹੜੀ SMS ਹੈ, ਸਟਰਾ ਮੈਨੇਜਮੈਂਟ ਸਿਸਟਮ।
ਜੀ।
ਇਹ ਟੁਕੜੇ ਕਰਕੇ ਪਰਾਲੀ ਦੇ ਤੇ ਪਿੱਛੇ ਸਾਰੀ ਜਿਹੜੀ ਆ ਮਲਚ ਕਰ ਦਿੰਦਾ, ਲਾਈਨ ਨਹੀਂ ਬਣਾਉਂਦਾ ਆਮ ਕੰਬਾਈਨ ਨਾਲੋਂ।
ਜੀ।
ਸੋ ਇਹੀ ਇਹਦੀ ਖੂਬੀ ਆ। 000 ਇਸੇ ਕਰਕੇ ਕਹਿੰਦੇ ਆ ਵੀ ਉਧਰ ਕਟਾਈ, ਨਾਲ ਬਿਜਾਈ, ਉੱਤੇ ਮਲਚਿੰਗ।
ਜੀ।
ਬਿਲਕੁਲ ਸੁੱਕੇ ਵੱਤਰ ਚ ਕੋਈ ਕੰਬਾਈਨ ਦੇ ਟਾਇਰ ਨਹੀਂ ਖੁੱਭਣੇ, ਕੋਈ ਪੈਲੀ ਉੱਤੇ ਉੱਚੀ ਨੀਵੀਂ ਨਹੀਂ ਹੋਣੀ, ਨਾ ਕੋਈ ਵੱਤਰ ਬਣਾਉਣ ਦੀ ਲੋੜ ਆ। ਘੱਟਾ ਉੱਡਦਾ ਹੋਊਗਾ, ਉੱਥੇ ਕਣਕ ਕੇਰ ਕੇ ਮਲਚਿੰਗ ਕਰਕੇ ਉੱਤੇ ਪਾਣੀ ਲਾ ਦੇਣਾ, ਬਸ।
ਮਤਲਬ ਇਹ ਆਮ ਤੌਰ ਦੇ ਉੱਤੇ ਜਿਹੜੇ ਕਿਸਾਨ ਨੇ ਇਸ ਚੀਜ਼ ਦੀ ਵਰਤੋਂ ਨਹੀਂ ਕਰਦੇ, ਤਾਂ ਇਹ ਵੀਡੀਓ ਤੋਂ ਬਾਅਦ ਕਹਿ ਸਕਦੇ ਹਾਂ ਕਿ ਕਾਫੀ ਜਾਗਰੂਕ ਹੋਣਗੇ ਇਸ ਚੀਜ਼ ਤੋਂ।
ਸਭ ਤੋਂ ਵੱਡਾ ਨਮੂਨਾ ਦੇਖੋ ਵੀ ਗੁਰਦਾਸਪੁਰੀਏ 5 ਏਕੜ ਤੋਂ 60 ਤੇ ਆ ਗਏ ਆ।
ਜੀ।
ਤੇ ਆਹ ਹੁਣ ਅੰਮ੍ਰਿਤਸਰ 'ਚ ਅੱਜ ਬੂਟਾ ਲੱਗ ਚੱਲਿਆ।
ਜੀ।
ਤੇ ਸਾਡੇ ਨਾਲ ਡਾਕਟਰ ਬਿਕਰਮਜੀਤ ਹੋਣੀ ਬੜੀ ਕਲੋਜ਼ ਤੇ ਨਜ਼ਰ ਰੱਖ ਰਹੇ ਆ। ਸਾਡੇ ਕਾਹਲੋਂ ਸਾਹਿਬ ਬਹੁਤ ਗੁਣੀ ਵਿਗਿਆਨੀ ਨੇ।
ਜੀ।
ਇਹਨਾਂ ਨੂੰ ਵੀ ਇਸ ਕਰਕੇ ਸੱਦਿਆ ਵੀ ਇਹ ਉਹ ਤਕਨੀਕ ਹੈ ਜਿਹੜੇ ਛੋਟੇ ਜ਼ਿਮੀਂਦਾਰਾਂ ਵਾਸਤੇ ਬਹੁਤ ਜ਼ਿਆਦਾ ਫਾਇਦੇਮੰਦ ਆ, ਵੀ ਉਧਰੋਂ ਫਸਲ ਕੱਟੀ ਗਈ, ਨਾਲ ਹੀ ਕਣਕ ਬਿਜਾਈ ਹੋ ਗਈ, ਕੋਈ ਅੱਗ ਲਾਉਣ ਦਾ ਨਹੀਂ ਰੌਲਾ, ਕੋਈ ਪਰਾਲੀ ਨੂੰ ਪ੍ਰਬੰਧ ਕਰਨਾ ਨਹੀਂ, ਪਰਾਲੀ ਸਾਰੀ ਜ਼ਮੀਨ 'ਚ ਚਲੇਗੀ। ਇਹਦੇ ਫਾਇਦੇ ਹੀ ਫਾਇਦੇ ਆ। ਬਸ ਇਹ ਆ ਵੀ ਹੁਣ ਇਹਨੂੰ ਤਕਨੀਕ ਨੂੰ ਨਾ ਆਉਂਦੇ ਦਿਨਾਂ 'ਚ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦਾ ਇੰਜੀਨੀਅਰਿੰਗ ਵਿੰਗ ਇਹ ਤੇ ਹੋਰ ਕੰਮ ਕਰੂਗਾ। ਜਿਹੜੇ ਫੀਡਬੈਕ ਅਸੀਂ ਦੇ ਰਹੇ ਹਾਂ, ਜੋ ਇਹਦੇ 'ਚ ਕਮੀਆਂ ਨੇ, ਡਾਕਟਰ ਕਾਹਲੋਂ ਵਰਗੇ ਜਿਹੜੇ ਤਕਨੀਕੀ ਮਾਹਿਰ ਨੇ, ਸਾਡੇ ਡਾਕਟਰ ਗਿੱਲ ਵਰਗੇ, ਤੇ ਅਸੀਂ ਵੀ ਲਗਾਤਾਰ ਯੰਗ ਇਨੋਵੇਟਿਵ ਫਾਰਮਰ ਗਰੁੱਪ ਵੱਲੋਂ ਇਹਨਾਂ ਨੂੰ ਦੇ ਰਹੇ ਹਾਂ।
ਸਾਨੂੰ ਇਸ ਗੱਲ ਦਾ ਮਾਣ ਆ ਵੀ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੀ ਜਿਹੜੀ ਵੀ ਤਕਨੀਕ ਆ, ਚਾਹੇ ਉਹ ਝੋਨੇ ਦੀ ਸਿੱਧੀ ਬਿਜਾਈ ਸੀ, DSR ਦੀਆਂ ਜਿੰਨੀਆਂ ਤਕਨੀਕਾਂ ਸੀ, ਚਾਹੇ ਵਾਈ ਮੁਕਤ ਕਣਕ ਬੀਜਣੀ ਸੀ, ਹੈਪੀ ਸੀਡਰ, ਸਮਾਰਟ ਸੀਡਰ ਤੇ ਹੁਣ ਮਿੱਤਰ ਸੀਡਰ ਤੇ ਆਹ ਟ੍ਰਿਪਲ ਸੀਡਿੰਗ ਆ ਗਈ ਆ, ਹਰ ਇੱਕ ਨੂੰ ਸਾਰਿਆਂ ਤੋਂ ਪਹਿਲਾਂ ਇਹ ਸਾਨੂੰ ਮਾਣ ਦਿੰਦੇ ਆ। ਸਾਡਾ ਗਰੁੱਪ ਨੂੰ ਪਹਿਲਾਂ ਟਰਾਇਲ ਤੇ ਟੈਸਟ ਕਰਦਾ ਤੇ ਜੇ ਉਹ ਕਾਮਯਾਬ ਹੋ ਗਈ, ਮੰਨ ਲਓ ਇਹ ਪਿਛਲੇ ਸਾਲ ਕਾਮਯਾਬ ਨਾ ਹੋਈ ਹੁੰਦੀ, ਇਹਦੇ ਲਾਗੇ ਨਹੀਂ ਆਉਣਾ ਸੀ। ਤੇ ਇਸ ਕਰਕੇ ਹੁਣ ਉਹ ਸਾਨੂੰ ਪਸੰਦ ਆ, ਕਿਉਂਕਿ ਮਾਝੇ ਦੇ ਵਿੱਚ ਬਹੁਤੇ ਕਿਸਾਨ ਹੀ 5-5 ਏਕੜ ਦੇ ਆ ਤੇ ਜਿਹੜੇ ਬੰਦੇ ਬਾਸਮਤੀ ਜਾਂ ਕਣਕ ਦੀ ਬਿਜਾਈ ਚ ਨੇ ਸਹਿਜ ਨਾਲ, ਆਰਾਮ ਨਾਲ, ਮੈਨੂੰ ਲੱਗਦਾ ਵੀ ਜਿਹੜੇ ਬਾਸਮਤੀ ਬੀਜਣਗੇ ਉਹਨਾਂ ਨੂੰ ਇਹੋ ਡਰ ਹੁੰਦਾ ਸੀ ਵੀ ਵਿੰਡੋ ਪੀਰੀਅਡ ਘਟ ਗਿਆ, ਵੀ ਕਣਕ ਬੀਜਣ ਲਈ ਸਮਾਂ ਨਹੀਂ ਮਿਲਣਾ ਤੇ ਅੱਗ ਲਾਏ ਬਗੈਰ ਕਿੱਦਾਂ ਹੋਊਗਾ। ਇੱਕ ਤੇ ਉਹ ਸਹਿਜ ਨਾਲ ਬਾਸਮਤੀ ਬੀਜਣਗੇ ਜੁਲਾਈ 'ਚ ਤੇ ਜ਼ਮੀਨ ਨੂੰ ਜਿਹੜੀ ਬਹੁਤ ਵਧੀਆ ਰੈਸਟ, ਜਿਹੜੀ ਅੱਤ ਲੋੜੀਂਦੀ ਰੈਸਟ ਆ ਨਾ ਮਈ ਜੂਨ ਵਾਲੀ, ਉਹ ਮਿਲ ਜੂ, ਉੱਲੀਆਂ ਤੋਂ ਖਹਿੜਾ ਛੁੱਟੂਗਾ, ਕੀੜਿਆਂ ਤੋਂ ਖਹਿੜਾ ਛੁੱਟੂਗਾ। ਤੇ ਜਦੋਂ ਬਰਸਾਤ ਆ ਗਈ ਉਦੋਂ ਬਾਸਮਤੀ ਲੱਗ ਜੂਗੀ, ਤੇ ਜਦੋਂ ਬਾਸਮਤੀ ਪਲ ਗਈ ਇਹਦੇ ਨਾਲ ਕੱਟ ਕੇ ਨਾਲ ਹੀ ਕਣਕ ਬੀਜੀ ਜਾਣੀ ਆ। ਤੇ ਹੋਰ ਕੀ ਚਾਹੀਦਾ ਇੱਕ ਛੋਟੇ ਫਾਰਮਰ ਨੂੰ? ਤੇ ਰੇਟ ਦੇਖੋ, ਮੰਨ ਲਓ 2000 ਦੇ ਵਿੱਚ ਕੋਈ ਕਟਾਈ ਕਰ ਰਿਹਾ ਤੇ 500 ਰੁਪਈਆ ਇਹਦਾ ਰੇਟ ਵਧਿਆ ਬਸ। 2500 ਚ ਤੁਹਾਡੀ ਕਟਾਈ ਵੀ ਹੋ ਗਈ ਤੇ ਨਾਲ ਹੀ ਕਣਕ ਬਿਜਾਈ ਹੋ ਗਈ। ਕੀਤਾ ਤੁਸੀਂ ਕੁਝ ਨਹੀਂ, ਤੁਸੀਂ ਪਾਣੀ ਲਾਇਆ ਤੇ ਸੌਂ ਗਏ।
ਜੀ, ਮਤਲਬ ਕਾਫੀ ਸੌਖਾ ਕੰਮ ਹੋ ਜਾਊਗਾ ਕਿਸਾਨਾਂ ਵਾਸਤੇ।
ਬਿਲਕੁਲ, ਕੋਈ ਅੱਗ ਦਾ ਹੀ ਰੌਲਾ ਨਾ, ਪਰਾਲੀ ਨੂੰ ਹਊਆ ਬਣਾ ਦਿੱਤਾ ਗਿਆ। ਪਰਾਲੀ ਹੈਗੀ ਆ ਬੇਸਿਕਲੀ ਐਸੈਟ, ਜਾਇਦਾਦ ਆ, ਜ਼ਮੀਨ ਦੀ ਅਮਾਨਤ ਆ। ਉਹ ਜਿਵੇਂ ਜਿਵੇਂ ਪਰਾਲੀ ਸੜ ਰਹੀ ਆ, ਉਹਦੀ ਵਜ੍ਹਾ ਕਰਕੇ ਜਿਹੜੀ ਪੋਟਾਸ਼ ਦੀ ਤੇ ਮਾਈਕਰੋ ਨਿਊਟ੍ਰੀਐਂਟਸ ਤੇ ਜਿਹੜਾ ਜੈਵਿਕ ਮਾਦਾ ਘਟ ਰਿਹਾ। ਅਜੇ ਮੈਂ ਵਾਤਾਵਰਨ ਦੀ, ਹਵਾ ਦੀ ਉਹਦੀ ਗੱਲ ਨਹੀਂ ਕਰ ਰਿਹਾ, ਮੈਂ ਕੱਲੀ ਜ਼ਮੀਨ ਦੀ ਗੱਲ ਕਰਾਂ ਤੇ ਜਿਹੜਾ ਉਹਦਾ ਸਤਿਆਨਾਸ਼ ਵੱਜ ਰਿਹਾ। ਜੇ ਪਰਾਲੀ ਆਪਾਂ ਸਾੜਦੇ ਰਹੇ, ਕੱਢਦੇ ਰਹੇ ਤੇ ਉਹਦੇ ਪੱਲੇ ਤੇ ਕੁਝ ਰਹਿਣਾ ਨਹੀਂ ਆ। ਇਹਦਾ ਮਤਲਬ ਅਸੀਂ ਦੁਕਾਨਦਾਰਾਂ ਦੇ ਕੋਲ ਫਿਰ ਖਾਦਾਂ ਨਹੀਂ ਤੇ ਨਿਊਟ੍ਰੀਸ਼ਨ ਵਾਸਤੇ ਤੇ ਉਹ ਜਿਹੜਾ ਭਸ ਕੇ ਆ ਉਹਦੇ ਲਈ ਘੁੰਮਦੇ ਰਵਾਂਗੇ। ਔਰ ਖਾਦ ਵਾਰੀ ਤੁਸੀਂ ਦੇਖੋ ਭਾਰਤ ਸਰਕਾਰ ਦੇ ਨਿਯਮ ਕਿੱਦਾਂ ਸਖਤ ਹੋ ਗਏ ਆ। ਪੂਰਾ DAP ਬਾਰੇ ਵੀ ਕਿਸਾਨ ਜਲੀਲ ਹੋ ਰਹੇ ਆ, ਨਵੀਆਂ ਨਵੀਆਂ ਖਾਦਾਂ ਆ ਰਹੀਆਂ, ਪਤਾ ਨਹੀਂ ਉਹਦੇ ਨਾਲ ਕਿਹੜੀ ਕਿਹੜੀ ਟੈਗਿੰਗ ਆ ਰਹੀ ਆ। ਤੇ ਕਿਉਂ ਨਾ ਅਸੀਂ ਆਪਣੀ ਮਿੱਟੀ ਮਜ਼ਬੂਤ ਕਰੀਏ, ਠੀਕ ਨਹੀਂ? ਬਾਜ਼ਾਰ ਦੇ ਅੜਿੱਕੇ ਕਿਉਂ ਚੜਨਾ ਜੇ ਸਾਨੂੰ ਆਪਣੀ ਪੈਲੀ ਸਾਡੇ ਆਪਣੇ ਕਸਮਾਂ ਕਰਕੇ ਮਜ਼ਬੂਤ ਹੋ ਸਕਦੀ ਆ। ਉਹਦੇ ਵਿੱਚ ਇੱਕ ਇਹ ਮਤਲਬ ਉਹ ਭੂਮਿਕਾ ਨਿਭਾ ਸਕਦੀ ਹੈ ਟੈਕਨੋਲੋਜੀ। ਮੈਨੂੰ ਲੱਗਦਾ ਵੀ ਇਹਦੇ ਵਿੱਚ ਅਜੇ ਹੋਰ ਬੜੇ ਸੁਧਾਰ ਹੋਣਗੇ। ਜਿਵੇਂ ਪੰਜਾਬ ਐਗਰੀਕਲਚਰ ਯੂਨੀਵਰਸਿਟੀ 2006 ਦੇ ਵਿੱਚ ਹੈਪੀ ਸੀਡਰ ਕੱਢੀ ਸੀ ਤੇ ਉਹਨੂੰ ਅਸਲੀ ਰਿਫਾਈਨ ਹੁੰਦਿਆਂ ਹੁੰਦਿਆਂ ਉਹ 2012-13 ਦੇ ਵਿੱਚ ਆ ਕੇ ਅਸਲੀ ਰੂਪ ਚ ਆ ਗਈ। ਸੋ ਟੈਕਨੋਲੋਜੀ ਜਿਹੜੀ ਹੁੰਦੀ ਹੈ ਨਾ, ਫੋਨ ਵੀ ਆਉਂਦਾ, ਅਪਡੇਟ ਹੁੰਦਾ ਰਹਿੰਦਾ, ਪਰ ਸਵਾਲ ਇਹ ਆ ਵੀ ਛੋਟੇ ਜ਼ਿਮੀਂਦਾਰ ਲਈ ਕੀ ਆ? ਸਾਡਾ ਰੌਲਾ ਹੀ ਇਹ ਆ ਵੀ ਪੰਜਾਬ ਦੇ ਵਿੱਚ ਜਿਹੜੀ 85% ਛੋਟੀ ਕਿਸਾਨੀ ਆ, ਉਹਦੇ ਵਾਸਤੇ ਪਰਾਲੀ ਪ੍ਰਬੰਧ ਦੀਆਂ ਜਿੰਨੀਆਂ ਵੀ ਸਕੀਮਾਂ CRM ਚ, ਸਮੈਮ ਚ, ਉਹ ਕੁਝ ਵੀ ਨਹੀਂ ਉਹਦੇ ਚ, ਉਹ ਸਾਰੀ ਤੇ ਵੱਡੇ ਜ਼ਿਮੀਂਦਾਰਾਂ ਨੂੰ ਐਡਰੈਸ ਕਰ ਰਹੀ ਆ। ਤੇ ਫਿਰ ਛੋਟੇ ਜ਼ਿਮੀਂਦਾਰ ਫਿਰ ਗੁੱਸੇ 'ਚ, ਨਿਰਾਸ਼ਾ 'ਚ, ਦੁੱਖ 'ਚ ਤੇ ਮਜਬੂਰੀ 'ਚ ਸਿਰਫ ਪਰਾਲੀ ਨੂੰ ਅੱਗ ਲਾ ਕੇ ਆਪਣਾ ਵਿਰੋਧ ਦਰਜ ਕਰਦੇ ਆ। ਪਤਾ ਉਹਨਾਂ ਨੂੰ ਵੀ ਹੈਗਾ ਵੀ ਪਰਾਲੀ ਜ਼ਮੀਨ ਦੇ ਵਿੱਚ ਰਹਿਣੀ ਚਾਹੀਦੀ, ਆਪਣੇ ਕੋਲ ਰੂੜੀ ਰਾੜੀ ਹੈ ਨਹੀਂ ਹੁਣ।
ਸੋ ਇਹ ਗੱਲਾਂ ਹੀ ਉਹਨਾਂ ਦਾ ਵਿਸ਼ਵਾਸ ਪੱਕਾ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਕਿਉਂਕਿ ਸਾਡਾ ਬੜਾ ਸਿੰਪਲ ਜਿਹਾ ਨਾਰਾ ਆ ਸਾਡੇ ਗਰੁੱਪ ਦਾ 2014 ਤੋਂ ਵੀ ਅੱਗ ਮੁਕਤ, ਕੱਦੂ ਮੁਕਤ, ਝੋਨਾ ਮੁਕਤ, ਜ਼ਹਿਰ ਮੁਕਤ ਤੇ ਬਾਗਬਾਨੀ ਯੁਕਤ ਪੰਜਾਬ। ਪਰ ਸਾਨੂੰ ਇਹ ਵੀ ਪਤਾ ਵੀ ਜਿਹੜੇ ਉੱਪਰ ਬੈਠੇ ਹੁੰਦੇ ਨਾ, ਜੇ ਉਹਨਾਂ ਦੀ ਨੀਅਤ, ਨੀਤੀ, ਤਰਕੀਬ ਤੇ ਤਰਤੀਬ ਸਹੀ ਹੋਵੇ ਤੇ ਜਿਹੜੇ ਥੱਲੇ ਆ, ਜਿਹੜੇ ਵਿਚਾਰੇ ਕੰਧਾਂ ਨਾਲ ਟੱਕਰਾਂ ਮਾਰਦੇ ਫਿਰਦੇ ਆ, ਇਹਨਾਂ ਦੀ ਸੋਚ, ਸਿੱਖਿਆ, ਸਿਖਲਾਈ ਤੇ ਵਿਸ਼ਵਾਸ ਆਪੇ ਪੱਕਾ ਹੋ ਜਾਣਾ।
ਜੀ, ਤਾਂ ਸਾਡੇ ਨਾਲ ਹੋਰ ਵੀ ਜਿਹੜੇ ਮਾਹਰ ਨੇ ਇੱਥੇ, ਕਾਹਲੋਂ ਸਾਹਿਬ ਉਹ ਵੀ ਮੌਜੂਦ ਨੇ, ਡਾਕਟਰ ਸਾਹਿਬ। ਤਾਂ ਡਾਕਟਰ ਸਾਹਿਬ, ਕਿਵੇਂ ਵੇਖਦੇ ਹੋ ਇਹ ਜੋ ਪਹਿਲੀ ਵਾਰ ਹੋ ਰਿਹਾ ਹੈ, ਮਾਝੇ ਦੀ ਧਰਤੀ ਤੋਂ ਗੱਲ ਕਰੀਏ ਤਾਂ ਗੁਰੂ ਨਗਰੀ 'ਚ ਪਹਿਲੀ ਵਾਰ ਹੋ ਰਿਹਾ, ਤਾਂ ਕਿੰਨਾ ਕੁ ਲਾਭਦਾਇਕ ਇਹ ਚੀਜ਼ ਰਹੇਗੀ? ਜਿਹੜੇ ਕਿਸਾਨ ਨੇ, ਛੋਟੇ ਕਿਸਾਨ ਨੇ, ਉਹਨਾਂ ਨੂੰ ਕਿੰਨਾ ਕੁ ਫਾਇਦਾ ਇਹ ਚੀਜ਼ ਪਹੁੰਚਾਏਗੀ?
ਦੇਖੋ, ਬਤੌਰ ਸਾਇੰਸਦਾਨ ਮੈਂ ਇੱਕ ਗੱਲ ਸਮਝਦਾ ਕਿ ਕਿਸਾਨ ਨੂੰ ਖੇਤੀ ਦੇ ਲਾਹੇਵੰਦ ਭਾਅ ਨਹੀਂ ਮਿਲ ਰਹੇ, ਹਰ ਵਾਰੀ ਸੜਕਾਂ ਤੇ ਖੜ੍ਹ ਰਹੇ, ਸਰਕਾਰਾਂ ਭਾਅ ਨਹੀਂ ਦੇ ਰਹੀਆਂ, ਲਾਗਤ ਖਰਚੇ ਘੱਟ ਨਹੀਂ ਰਹੇ। ਉਹਦਾ ਹੱਲ ਕੀ ਹੈ? ਹੱਲ ਵੀ ਲਾਗਤ ਖਰਚੇ ਹੀ ਘਟਾਏ ਜਾਣੇ ਪੈਣੇ ਆ, ਕਿਉਂਕਿ ਕਾਰਪੋਰੇਟ ਹਾਵੀ ਹੋ ਰਿਹਾ। ਲਾਗਤ ਖਰਚੇ ਕਿਸ ਤਰੀਕੇ ਨਾਲ ਘਟਾਏ ਜਾਣੇ ਆ? ਜਦੋਂ ਅਸੀਂ ਖੇਤੀ ਨੂੰ ਕਿਸੇ ਢੰਗ ਤਰੀਕੇ ਨਾਲ ਕਰਾਂਗੇ। ਜਿਸ ਤਰ੍ਹਾਂ ਮਸ਼ੀਨ ਤੇ ਦੱਸਿਆ, ਇਹ ਮਸ਼ੀਨ ਨੇ ਕਟਾਈ ਕਰ ਦੇਣੀ ਹੈ, ਵਹਾਈ ਦੀ ਲੋੜ ਨਹੀਂ ਹੈ, ਖਰਚੇ ਬਚ ਗਏ। ਬਿਜਾਈ ਦੀ ਲੋੜ ਨਹੀਂ ਹੈ, ਟਿੱਲਰ ਦਾ ਖਰਚਾ ਵੀ ਬਚ ਗਿਆ, ਹੈਰੋਂ ਦਾ ਵੀ ਬਚ ਗਿਆ, ਸੁਪਰ ਸੀਡਰ ਦਾ ਵੀ ਬਚ ਗਿਆ। ਸੈਕੰਡਲੀ, ਜਿਹਨੇ ਮਲਚਿੰਗ ਕਰਤੀ, ਮਲਚਿੰਗ ਨੇ ਘਾਹ ਨਹੀਂ ਹੋਣ ਦੇਣਾ, ਘਾਹ ਨਹੀਂ ਹੋਣ ਦੇਣਾ, ਵੀਡੀਸਾਈਡ ਦਾ ਖਰਚਾ ਵੀ ਬਚ ਗਿਆ।
ਕਰੈਕਟ।
ਤੇ ਕਿਸਾਨ ਨੂੰ ਕਿੰਨੀ ਬਚਤ ਇਸ ਗੱਲ ਦੇ ਵਿੱਚ ਹੋਊਗੀ। ਦੂਸਰੀ, ਜਿਹੜੇ ਉਹਦੇ ਮਨ 'ਚ ਖਦਸ਼ਾ ਹੁੰਦਾ ਵੀ ਮੈਂ ਤੱਤ ਫਟ ਖੇਤ ਖਾਲੀ ਕਰਾਂ, ਚਾਹੇ ਮੈਂ ਅੱਗ ਲਾਵਾਂ, ਕੁਛ ਕਰਾਂ, ਮੈਂ ਕਣਕ ਬੀਜਾਂ, ਮੈਨੂੰ ਸਾਧਨ ਨਹੀਂ ਮਿਲਣੇ, ਉਹਦੇ ਵਾਸਤੇ ਹੱਲ ਹੋ ਗਿਆ। ਇੱਕ ਹੀ ਮਸ਼ੀਨ ਨੇ ਇੱਕ ਦਿਨ 'ਚ ਸਾਰਾ ਕੰਮ ਕਰ ਜਾਣਾ। ਜੇ ਉਹਦੇ 5 ਕਿੱਲੇ ਨੇ ਤੇ ਇਸ ਮਸ਼ੀਨ ਨੇ ਅੱਧੇ ਦਿਨ 'ਚ ਬੀਜ ਕੇ ਚਲੇ ਜਾਣਾ। ਬਾਸਮਤੀ ਵੱਢੀ ਵੀ ਜਾਣੀ ਆ, ਸਾਂਭੀ ਵੀ ਜਾਣੀ ਆ ਤੇ ਕਣਕ ਬੀਜੀ ਵੀ ਜਾਣੀ ਆ। ਉਹਦੇ ਪਿੱਛੇ ਉਹਦਾ ਖਰਚਾ ਵੀ ਬਚ ਗਿਆ। ਉਹਨਾਂ ਨੂੰ DAP ਪਿੱਛੇ ਭੱਜਣ ਦੀ ਲੋੜ ਨਹੀਂ ਹੈ, ਕਿਉਂਕਿ ਜਿਹੜੀ ਪਰਾਲੀ ਨੇ ਖੇਤ ਦੇ ਵਿੱਚ ਗਲਣਾ ਹੈ, ਉਹਨੇ 2 ਸਾਲ 'ਚ ਖੇਤ ਦੀ ਲੋੜੀਂਦੀ DAP, ਜਿਹੜੀ ਨਾਈਟ੍ਰੋਜਨ ਤੇ ਫਾਸਫੋਰਸ ਆ, ਪਲੱਸ ਪੋਟਾਸ਼, ਮਿਨਰਲਸ, ਉਹਨੇ ਪੂਰੇ ਕਰ ਦੇਣੇ। 3 ਸਾਲ ਬਾਅਦ ਉਸ ਕਿਸਾਨ ਨੂੰ ਦੁਕਾਨਦਾਰ ਦੀ ਦੁਕਾਨ ਤੋਂ ਜਾ ਕੇ ਖਾਦ ਲਿਆ ਕੇ ਨਹੀਂ ਪਾਉਣੀ ਪਏਗੀ ਉਸ ਖੇਤ ਦੇ ਵਿੱਚ।
ਇਹ ਕਿੱਡਾ ਵੱਡਾ ਫਾਇਦਾ ਹੈ।
ਜਿਹੜਾ ਆਉਣ ਵਾਲੇ ਸਮੇਂ 'ਚ ਸਾਨੂੰ ਲੜਨਾ ਪੈਣਾ, ਇਹ ਲੜਾਈ ਹੀ ਚੱਲਣੀ ਆ, ਕਿਉਂਕਿ ਕਾਰਪੋਰੇਟ ਨੇ ਪ੍ਰੈਸ਼ਰਾਈਜ਼ ਕਰ ਲੈਣਾ। ਉਹਨਾਂ ਸਾਰੇ ਦੇਸ਼ ਤੇ ਗਲਬਾ ਕਰ ਰਹੇ ਆ, ਅਨਾਜ ਤੇ ਵੀ ਕਬਜ਼ਾ ਕਰ ਰਹੇ ਆ, ਉਹਨਾਂ ਨੇ ਪ੍ਰਾਈਸਸ ਨਹੀਂ ਵਧਣ ਦੇਣੀ। ਕਿਸਾਨ ਨੂੰ ਪੈਦਾ ਕਰਨੀਆਂ ਪੈਣੀਆਂ, ਉਹਦੀ ਜ਼ਮੀਨ ਉਹ ਖਾਲੀ ਨਹੀਂ ਛੱਡ ਸਕਦਾ। ਤੇ ਫਿਰ ਉਹਦਾ ਹੱਲ ਕੀ ਹੈ? ਕਿ ਲਾਗਤ ਖਰਚੇ ਘਟਾ ਲਈਏ, ਆਪਣਾ ਨੈਟ ਪ੍ਰੋਫਿਟ ਬਣਾ ਲਈਏ ਤੇ ਆਪਣੀ ਸਰਵਾਈਵਲ ਕਰ ਲਈਏ। ਇਹ ਮਸ਼ੀਨਾਂ ਉਹਦੇ ਵਾਸਤੇ ਇੱਕ ਵਰਦਾਨ ਸਾਬਤ ਹੋਣਗੀਆਂ।
ਇਹ ਜਿਹੜੀ ਮਸ਼ੀਨ ਆ, ਇੱਕ ਕਿੱਲੇ ਪਿੱਛੇ ਕਿੰਨਾ ਖਰਚਾ ਆਮ ਮਸ਼ੀਨ ਦਾ ਤੇ ਇਸ ਦਾ ਜਿੱਦਾਂ ਦੱਸਿਆ ਸੀਗਾ ਉਹਨਾਂ ਨੇ 2500 ਰੁਪਇਆ, ਕੀ ਉਹ 2500 ਰੁਪਇਆ ਇੱਕ ਕਿੱਲੇ ਪਿੱਛੇ ਆਏਗਾ ਜਾਂ 5 ਕਿੱਲਿਆਂ ਦਾ ਜਿਹੜਾ 2500 ਹੋਏਗਾ?
2000 ਰੁਪਇਆ ਝੋਨੇ ਦੀ ਵਢਾਈ ਦਾ ਲੈਂਦੀਆਂ ਨੇ ਮਸ਼ੀਨਾਂ। ਬੀਜਣ ਵਾਲੇ ਲੈ ਰਹੇ 2000 ਰੁਪਇਆ ਸੁਪਰ ਸੀਡਰ ਨਾਲ, ਉਹਦਾ ਲੱਗਦਾ ਸੀ 4000 ਰੁਪਇਆ।
4000।
ਇਹਦੇ 'ਚ 2500 ਦੇ ਵਿੱਚ ਵੱਢਿਆ ਵੀ ਗਿਆ ਤੇ ਬੀਜਿਆ ਵੀ ਗਿਆ, ਸਾਰੇ ਕੰਮ ਹੋ ਗਏ।
ਤੇ ਇਹ ਮਤਲਬ ਮਤਲਬ 2500 ਰੁਪਇਆ 5 ਕਿੱਲਿਆਂ ਦਾ ਲੱਗੇਗਾ ਜਾਂ ਇੱਕ ਕਿੱਲੇ ਦਾ 2500।
1500 ਦੀ ਬਚਤ ਹੋ ਗਈ। ਇੱਕ ਕਿੱਲੇ ਦਾ? ਪੰਜਾਂ ਕਿੱਲਿਆਂ ਪਿੱਛੇ ਉਹਦਾ 12,500 ਰੁਪਇਆ ਬਚ ਗਿਆ।
ਬਚ ਗਿਆ।
ਤਾਂ ਇਸ ਦੇ ਨਾਲ ਆਉਣ ਵਾਲੇ ਸਮੇਂ 'ਚ ਜ਼ਮੀਨ ਵੀ ਜਿਹੜੀ ਆ ਕਾਫੀ ਉਪਜਾਊ ਵੀ ਹੋਏਗੀ, ਤਾਂ ਵਧੀਆ ਤਰੀਕੇ ਨਾਲ ਖੇਤੀ ਹੋਏਗੀ।
ਜਿਹੜੀ ਕੁਦਰਤ ਦੀ ਗੱਲ ਸੀ, ਜਿਹੜੀ ਸਾਡੇ ਆਪਾਂ ਗੱਲ ਕਰਨ ਲੱਗੇ ਕਹਿ ਲੈਂਦੇ ਵੀ ਗੁਰੂਆਂ ਪੀਰਾਂ ਦੀ ਧਰਤੀ ਹੈ, ਤੇ ਗੁਰੂ ਪੀਰ ਤੇ ਕਹਿ ਕੇ ਵੀ ਧਰਤੀ ਤੁਹਾਡੀ ਮਾਂ ਵਾ। ਫਿਰ ਮਾਂ ਨੂੰ ਅੱਗ ਲਾਉਣ ਤੋਂ ਬਚ ਜਾਵਾਂਗੇ, ਮਾਂ ਦੀ ਸਿਹਤ ਚੰਗੀ ਹੋ ਜਾਏਗੀ, ਬੱਚੇ ਵੀ ਤਾਕਤਵਰ ਹੋ ਜਾਣਗੇ। ਹੁਣ ਤੁਸੀਂ ਅੰਮ੍ਰਿਤਸਰ ਦੇ ਵਾਸੀ ਹੋ, ਮੈਂ ਵੀ ਇੱਥੇ ਦਾ ਰਹਿਣ ਵਾਲਾ। ਜਦੋਂ ਮੈਂ ਸ਼ਹਿਰ 'ਚ ਲੰਘਦਾ ਤੇ ਓਨੀਆਂ ਦੁਕਾਨਾਂ ਕਰਿਆਨੇ ਦੇ ਤੇ ਖਾਣ ਪੀਣ ਦੇ ਸਮਾਨ ਦੀਆਂ ਨੇ ਜਿੰਨੀਆਂ ਮੈਡੀਕਲ ਦੀਆਂ ਨੇ, ਜਿੰਨੇ ਹਸਪੀਟਲ ਸੁਪਰ ਸਪੈਸ਼ਲਿਟੀ ਦੇ ਨਾਂ ਤੇ ਚੱਲ ਰਹੇ ਆ। ਤੁਹਾਡੇ ਜਿਹੜਾ ਹੈਗਾ ਮਜੀਠਾ ਰੋਡ ਆ, ਬਾਈਪਾਸ ਤੋਂ ਚੱਲ ਪੋ 4S ਚੌਂਕ ਤੱਕ 115 ਹਸਪੀਟਲ ਨੇ ਮੈਂ ਗਿਣੇ ਹੋਏ ਆ, ਤੇ ਕਿਸੇ 'ਚ ਬੈੱਡ ਖਾਲੀ ਨਹੀਂ ਹੈ। ਇਹ ਸਾਡੀ ਸਿਹਤ ਦਾ ਇੱਕ ਪ੍ਰਤੱਖ ਪ੍ਰਮਾਣ ਹੈ ਵੀ ਸਾਡੀ ਪੰਜਾਬੀਆਂ ਦੀ ਸਿਹਤ ਕਿੱਥੇ ਗਈ। ਜਦੋਂ ਅਸੀਂ ਵਾਤਾਵਰਨ ਵਧੀਆ ਰੱਖ ਲਾਂਗੇ, ਜ਼ਮੀਨ ਵਧੀਆ ਰੱਖ ਲਾਂਗੇ, ਖੁਰਾਕ ਵਧੀਆ ਖਾ ਲਾਂਗੇ, ਤੇ ਸਾਨੂੰ ਡਾਕਟਰਾਂ ਕੋਲ ਜਾਣ ਦੀ ਲੋੜ ਨਹੀਂ ਪੈਣੀ, ਸਾਨੂੰ ਮਲਟੀ ਨਿਊਟ੍ਰੀਐਂਟ ਜਿਹੜੇ ਲੈਣ ਦੀ ਲੋੜ ਨਹੀਂ ਪੈਣੀ, ਨਾ ਉੱਥੋਂ ਸਾਨੂੰ ਬੀਕਾਸੋਲ ਖਰੀਦਣਾ ਪੈਣਾ, ਸਾਨੂੰ ਦੂਜੀਆਂ ਚੀਜ਼ਾਂ ਲੈਣੀਆਂ।
ਲੱਗਦਾ ਕਿ ਆਉਣ ਵਾਲੇ ਸਮੇਂ 'ਚ ਕਿਸਾਨ ਇਸ ਤੋਂ ਹੋਰ ਜਾਗਰੂਕ ਹੋਣਗੇ, ਤਾਂ ਜੋ ਖੇਤੀ ਜਿਹੜੀ ਹੈ ਇਸੇ ਤਰ੍ਹਾਂ ਦੇ ਨਾਲ ਹੋਰ ਵਧੀਆ ਤਰੀਕੇ ਦੇ ਨਾਲ ਹੋਏਗੀ।
ਬਿਲਕੁਲ ਜਾਗਰੂਕ ਹੋਣਗੇ। ਉਹਦਾ ਕਾਰਨ ਹੈ ਸਾਡੇ ਜਿੰਨੇ ਵੀ ਰਿਸ਼ੀ ਮੁਨੀ ਨੇ, ਉਹਨਾਂ ਨੇ ਘਰੋਂ ਘਰ ਜਾ ਕੇ ਸੰਦੇਸ਼ ਅਪਣਾਏ ਆ। ਮੈਂ ਸਮਝਦਾ ਵੀ ਜਿਹੜੀ ਇਹ ਟੀਮ ਲੱਗੀ ਹੋਈ ਹੈ ਯੰਗ ਇਨੋਵੇਟਿਵ ਫਾਰਮਰਸ ਗਰੁੱਪ ਦੀ, ਇਹਨਾਂ ਨੂੰ ਇੱਥੋਂ ਲਾਹਾ ਕੋਈ ਨਹੀਂ ਹੈ, ਨਾ ਉਹਨਾਂ ਨੂੰ ਪੈਸੇ ਵੱਧ ਮਿਲਣੇ ਆ, ਨਾ ਨਾ ਇਸ ਜ਼ਮੀਨ ਚੋਂ ਕੋਈ ਪੈਸਾ ਲੈ ਕੇ ਜਾਣਾ। ਅੱਜ ਇਹ ਆਪਣਾ ਤੇਲ ਫੂਕ ਕੇ ਆਏ, ਲੋਕਾਂ ਨੂੰ ਗਿਆਨ ਵੰਡਣ ਆਏ ਆ, ਤੇ ਜਿਹੜੀ ਇਸ ਤਰ੍ਹਾਂ ਦੀ ਸੰਸਥਾ ਕੰਮ ਕਰਦੀ ਹੈ ਇਹਦਾ ਫਲ ਜ਼ਰੂਰ ਫਲਦਾ ਹੁੰਦਾ। ਤੇ ਚੰਗੇ ਲੋਕਾਂ ਦੀ ਸਮਝ 'ਚ ਆਉਣਾ, ਇਹ ਵੀ ਮੈਂ ਕਹਿ ਦੇਵਾਂ, ਮੈਨੂੰ ਲੋਕੀ ਬੇਸ਼ੱਕ ਤਾਨੇ ਵੀ ਮਾਰਨ, ਇਹ ਅਕਲਮੰਦਾਂ ਦੀ ਸਮਝ 'ਚ ਆਉਣਾ। ਜਿਨ੍ਹਾਂ ਦੀ ਅਕਲ ਘੱਟ ਹੈ, ਇਹਨਾਂ ਨਾਲ ਸਿੰਕਰੋਨਾਈਜ਼ ਨਹੀਂ ਕਰੀ, ਇਹਨਾਂ ਦੇ ਲੈਵਲ ਦੀ, ਉਹਨਾਂ ਦੀ ਸਮਝ 'ਚ ਨਹੀਂ ਆਉਣਾ ਹੈਗਾ। ਲੇਕਿਨ ਕੁਛ ਆਉਣਗੇ।
ਜੀ, ਤਾਂ ਤੁਸੀਂ ਕਿਵੇਂ ਵੇਖਦੇ ਹੋ ਜੀ ਅੱਜ ਇਹ ਜਿਹੜੀ ਇੱਕ ਖੇਤੀ ਨਵਾਂ ਯੁੱਗ ਕਹਿ ਸਕਦੇ ਹਾਂ ਕਿ ਜਿਸ ਤਰ੍ਹਾਂ ਦੇ ਨਾਲ, ਕਿਉਂਕਿ ਕਿਸਾਨਾਂ ਦਾ ਟਾਈਮ ਵੀ ਬਚੂਗਾ, ਪੈਸੇ ਦੀ ਵੀ ਬਚਤ ਹੋਏਗੀ, ਤਾਂ ਇੱਕੋ ਟਾਈਮ ਕਹਿ ਸਕਦੇ ਕਿ ਦੋ ਤਿੰਨ ਕੰਮ ਇਕੱਠੇ ਹੋਣਗੇ।
ਜਿਵੇਂ ਬਾਜਵਾ ਸਾਹਿਬ ਨੇ ਸ਼ੁਰੂ 'ਚ ਤੁਹਾਨੂੰ ਦੱਸਿਆ ਨਾ, ਮੈਂ ਉਹਨੂੰ ਐਲੈਬੋਰੇਟ ਕਰਦਾ। ਤੁਸੀਂ ਇਹ ਗੱਲ ਲੈ ਕੇ ਚੱਲੋ ਕਿ ਸਾਡਾ ਇੱਕ ਮੁਹਾਵਰਾ ਹੈ, ਪ੍ਰਤੱਖ ਨੂੰ ਪ੍ਰਮਾਣ ਦੀ ਲੋੜ ਨਹੀਂ। ਇਹ ਪ੍ਰਤੱਖ ਆ। ਜਦੋਂ ਅਸੀਂ ਕਿਸਾਨ ਦੇ ਨਾਲ ਗੱਲ ਕਰਦੇ ਹਾਂ ਨਾ ਕਿ ਅੱਗ ਲਾਉਣ ਦੀ ਕੀ ਨੌਬਤ ਆ ਗਈ, ਕਿ ਤੁਹਾਡੇ ਕੋਲ ਮਸ਼ੀਨਾਂ ਆ, ਤੁਹਾਨੂੰ ਸੁਪਰ ਸੀਡਰ ਦੇ ਦਿੱਤਾ, ਸਮਾਰਟ ਸੀਡਰ ਦੇ ਦਿੱਤਾ, ਹੈਪੀ ਸੀਡਰ ਦੇ ਦਿੱਤਾ, ਸਰਫੇਸ ਸੀਡਰ ਦੇ ਦਿੱਤਾ। ਯੂਨੀਵਰਸਿਟੀ ਨੇ 2000 ਤੋਂ ਜਦੋਂ ਖੋਜ ਸ਼ੁਰੂ ਕੀਤੀ ਪਰਾਲੀ ਪ੍ਰਬੰਧਨ ਦੀ, ਤਾਂ ਬੜੀਆਂ ਪੂਰੇ ਇੰਡੀਆ ਦੇ ਵਿੱਚ ਜਿੰਨੀਆਂ ਵੀ ਮਸ਼ੀਨਾਂ ਚੱਲ ਰਹੀਆਂ, ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੀਆਂ ਬਣਾਈਆਂ ਮਸ਼ੀਨਾਂ ਚੱਲ ਰਹੀਆਂ। ਪਰ ਕਿਸਾਨ ਕਹਿੰਦਾ ਕਿ ਮੈਂ ਉਹ ਮਸ਼ੀਨ ਅਡਾਪਟ ਕਰੂੰਗਾ ਜਿਹਦਾ ਖਰਚਾ ਤੀਲਾਂ ਦੀ ਡੱਬੀ ਤੋਂ ਘੱਟ ਹੋਵੇ। ਤੇ ਗੱਲ ਵੀ ਉਹਦੀ ਠੀਕ। ਫਿਰ ਉਸ ਚੀਜ਼ ਉੱਤੇ ਜਦੋਂ ਯੂਨੀਵਰਸਿਟੀ ਨੇ ਕੰਮ ਸ਼ੁਰੂ ਕੀਤਾ ਹੈ, ਤਾਂ 4-5 ਜ਼ਿਲ੍ਹਿਆਂ ਦੇ ਵਿੱਚ ਇਸ ਸਾਲ ਅਸੀਂ ਇਹ ਪ੍ਰਤੱਖ ਦਿਖਾ ਰਹੇ ਹਾਂ। ਇਸ ਕੰਬਾਈਨ ਦੇ ਨਾਲ ਜਿਹਦੇ ਤੇ ਡਰਿਲ ਫਿੱਟ ਕੀਤੀ ਹੋਈ ਹੈ, ਬਿਜਾਈ ਕਰ ਰਹੇ ਹਾਂ। ਤੇ 10 ਕੁ ਦਿਨ ਪਹਿਲਾਂ ਗੁਰਦਾਸਪੁਰ ਚ ਬਿਜਾਈ ਹੋਈ ਸੀ, ਜਿੱਦਾਂ ਬਾਜਵਾ ਸਾਹਿਬ ਨੇ ਦੱਸਿਆ, 60 ਏਕੜ ਦੇ ਉੱਤੇ ਇਸ ਸਾਲ ਬਿਜਾਈ ਹੋਈ ਹੈ। ਫਤਿਹਗੜ੍ਹ ਸਾਹਿਬ ਚ ਬਿਜਾਈ ਹੋਈ ਹੈ, ਅੱਜ ਅੰਮ੍ਰਿਤਸਰ ਚ ਬਿਜਾਈ ਹੋ ਰਹੀ ਹੈ। ਇਹ ਕਿਸਾਨ ਆਪ ਆ ਕੇ ਵੇਖ ਸਕਦੇ।
ਤੁਸੀਂ ਆਓ, ਅਸੀਂ ਨਾਲ ਡਾਟਾ ਵੀ ਦੇਵਾਂਗੇ, ਪ੍ਰੋਪਰ ਡਾਟਾ ਹੀ ਪੂਰੇ ਦਾ ਪੂਰਾ। ਤੁਸੀਂ ਵੇਖੋ, ਦੁਨੀਆ ਦੇ ਵਿੱਚ ਇਹ ਪ੍ਰਤੱਖ ਆ ਕਿ ਜਿਹੜੀ ਵੀ ਚੀਜ਼ ਘੱਟ ਵਾਹ ਕੇ, ਜਿਹੜੀ ਵੀ ਜ਼ਮੀਨ ਘੱਟ ਵਾਹ ਕੇ ਤੇ ਮਲਚਿੰਗ ਕਰਕੇ ਜਿਹੜੀ ਫਸਲ ਬੀਜੀ ਜਾਂਦੀ ਹੈ, ਉਹਦੇ ਝਾੜ ਹਮੇਸ਼ਾ ਜ਼ਿਆਦਾ ਰਹਿੰਦੇ ਨੇ। ਇਹਦੇ ਚ ਦੋਵੇਂ ਹੋ ਰਹੇ ਨੇ। ਅਸੀਂ ਵਾਹ ਵੀ ਨਹੀਂ ਰਹੇ, ਅਸੀਂ ਮਲਚ ਵੀ ਕਰ ਰਹੇ ਹਾਂ। ਤੇ ਜਿਵੇਂ ਕਾਹਲੋਂ ਸਾਹਿਬ ਕਹਿ ਰਹੇ ਸੀ ਨਾ, ਨਦੀਨ ਘੱਟ ਹੋਣਗੇ। ਨਦੀਨਾਂ ਦੀ ਇਸ ਵੇਲੇ ਸਾਡੇ ਕੋਲ ਬਹੁਤ ਵੱਡੀ ਸਮੱਸਿਆ ਹੈ। ਉਹਦਾ ਇੱਕ ਹੱਲ ਇਹ ਵੀ ਕਿ ਅਸੀਂ ਮਲਚ ਕਰ ਲਿਆ, ਨਦੀਨ ਘਟਣਗੇ। ਅਸੀਂ ਜਿਹੜਾ ਨਦੀਨ ਦੇ ਉੱਤੇ 1,500-2,000 ਰੁਪਈਆ ਲਾ ਰਹੇ ਹਾਂ, ਉਹਦੇ ਤੋਂ ਵੀ ਬਚਾਂਗੇ। ਇਹ ਕੰਬਾਈਨ ਜੇ ਸਾਡੇ ਤਜਰਬੇ ਕਾਮਯਾਬ ਹੋ ਜਾਂਦੇ ਨੇ, ਲਗਾਤਾਰ ਇੰਪਰੂਵਮੈਂਟ ਚੱਲ ਰਹੀ ਹੈ ਲਗਾਤਾਰ, ਜਿਵੇਂ ਜਿਵੇਂ ਸਾਨੂੰ ਫੀਡਬੈਕ ਆ ਰਹੇ ਨੇ ਕਿਸਾਨਾਂ ਦੇ, ਜਿਵੇਂ ਜਿਵੇਂ ਸਾਨੂੰ ਗਰੁੱਪ ਫੀਡਬੈਕ ਦੇ ਰਿਹਾ ਹੈ ਕਿ ਇਹਦੇ 'ਚ ਇਹ ਚੇਂਜ ਕਰਨ ਵਾਲੀ, ਇਹਦੇ 'ਚ ਇਹ ਚੇਂਜ ਕਰਨ ਵਾਲੀ, ਉਹ ਸਾਰੀਆਂ ਚੇਂਜਸ ਕਰ ਰਹੇ ਹਾਂ। ਤੇ ਮੈਨੂੰ ਇਹ ਲੱਗਦਾ ਹੈ ਕਿ ਜੇ ਇਹਦੇ ਥੱਲੇ ਏਰੀਆ ਵਧਣਾ ਸ਼ੁਰੂ ਹੁੰਦਾ ਹੈ ਤੇ ਵੇਖੋ ਤੁਸੀਂ, ਜਿਹੜੀ ਆਪਾਂ ਗੱਲ ਕਰ ਰਹੇ ਸੀ, ਤੁਸੀਂ ਪਾਣੀ ਨਹੀਂ ਲਾਉਣਾ, ਤੁਸੀਂ ਵਾਹੁਣਾ ਨਹੀਂ, ਤੁਸੀਂ ਕੁਝ ਵੀ ਨਹੀਂ ਕਰਨਾ, ਤੁਸੀਂ ਪਹਿਲੇ ਦਿਨ ਦੇ ਵਿੱਚ ਹੀ ਬਿਜਾਈ ਕਰਕੇ ਵਿਹਲੇ ਹੋ ਗਏ। ਇਸੇ ਕਰਕੇ ਇਹਦਾ ਨਾਂ 000 ਸੀਡਿੰਗ ਹੈ। ਇਹ ਕਾਮਯਾਬ ਹੋਏਗੀ। ਤੇ ਇਸ ਵਾਰ ਅਸੀਂ ਜਿਹੜਾ ਇਹਦਾ ਡਾਟਾ ਪੂਰੇ ਦਾ ਪੂਰਾ ਲੈ ਰਹੇ ਹਾਂ, ਪਿਛਲੇ ਸਾਲਾਂ ਤੋਂ ਵੀ ਲੈ ਰਹੇ ਹਾਂ, ਇਸ ਵਾਰ ਇਹ 5-6 ਜ਼ਿਲ੍ਹਿਆਂ 'ਚ ਚਲੇਗੀ। ਸਭ ਥਾਵਾਂ ਤੋਂ ਡਾਟਾ ਆਏਗਾ, ਉਹ ਲੋਕਾਂ ਦੇ ਸਾਹਮਣੇ ਪ੍ਰੈਜ਼ੈਂਟ ਕੀਤਾ ਜਾਊਗਾ। ਤੇ ਦੂਜਾ ਜਿਹੜਾ ਮੈਂ ਤੁਹਾਨੂੰ ਸ਼ੁਰੂ 'ਚ ਕਿਹਾ ਕਿ ਪ੍ਰਤੱਖ ਨੂੰ ਪ੍ਰਮਾਣ ਦੀ ਲੋੜ ਨਹੀਂ। ਹਾਈਵੇ ਤੋਂ ਤੁਸੀਂ ਉਤਰਨਾ, ਇੱਥੇ ਆ ਕੇ ਨਵਤੇਜ ਸਿੰਘ ਹੋਣਾਂ ਤੁਸੀਂ ਵੇਖ ਸਕਦੇ ਹੋ ਕਿ ਕਿੱਦਾਂ ਦੀ ਕਣਕ ਹੋਈ। ਹਰ ਥਾਂ ਤੇ ਡੈਮੋਨਸਟ੍ਰੇਟ ਪਲਾਟ ਲਾਏ ਗਏ ਨੇ। ਮਤਲਬ ਉਹਦੇ 'ਚ ਇਹ ਨਹੀਂ ਹੈ ਕਿ ਕੋਈ ਅਸੀਂ ਤੁਹਾਡੇ ਤੋਂ ਲੁਕਾ ਰਹੇ ਹਾਂ ਜਾਂ ਕੋਈ ਗਰੁੱਪ ਤੁਹਾਡੇ ਕੋਲ ਝੂਠ ਬੋਲਿਆ। ਇਹਨਾਂ ਨੇ ਸਾਡੇ ਤੋਂ ਕੁਝ ਨਹੀਂ ਲੈਣਾ। ਜਿਹੜੀ ਕਾਹਲੋਂ ਸਾਹਿਬ ਗੱਲ ਕਹਿ ਰਹੇ ਸੀ ਨਾ, ਇਹ ਤਾਂ ਆਪਣਾ ਤੇਲ ਫੂਕ ਰਹੇ ਨੇ। ਯੂਨੀਵਰਸਿਟੀ ਨੇ ਟੈਕਨੀਕ ਦਿੱਤੀ ਹੈ ਸਾਡਾ, ਇਹਨਾਂ ਨੇ ਸਮਾਰਟ ਸੀਡਰ 'ਚ ਵੀ ਬਹੁਤ ਸਾਥ ਦਿੱਤਾ, ਹੈਪੀ ਸੀਡਰ 'ਚ ਵੀ ਬਹੁਤ ਸਾਥ ਦਿੱਤਾ। ਬਹੁਤ ਵਧੀਆ ਮਸ਼ੀਨਾਂ ਸੀ, ਪਰ ਜਿਹੜਾ ਖਰਚਾ ਘਟਾਉਣ ਵਾਲੀ ਮਸ਼ੀਨ ਹੈ, ਵੇਖੋ ਕਿਸੇ ਟਰੈਕਟਰ ਦੀ ਲੋੜ ਨਹੀਂ। ਕਿਸਾਨਾਂ ਨੇ ਸੁਪਰ ਸੀਡਰ ਖਰੀਦੇ, ਨਾਲ 70-70 ਹਾਰਸ ਪਾਵਰ ਦੇ ਟਰੈਕਟਰ ਖਰੀਦੇ, ਲੋਡ ਖਤਮ ਹੋ ਗਏ। ਜੇ ਸਾਡੀ ਇਹ ਮਸ਼ੀਨ ਪੂਰੀ ਕਾਮਯਾਬੀ ਦੇ ਨਾਲ ਚੱਲ ਜਾਂਦੀ ਹੈ ਤਾਂ ਕਿਸਾਨਾਂ ਦਾ ਖਰਚਾ ਵੀ ਬਚੂਗਾ, ਉਹ ਕਾਮਯਾਬ ਵੀ ਹੋਣਗੇ, ਸਾਡੇ ਕੋਲ ਘੱਟ ਵਾਹੀ ਤੇ ਮਲਚਿੰਗ ਦੇ ਇਫੈਕਟ ਵੀ ਆਉਣਗੇ, ਨਦੀਨ ਨਾਸ਼ਕਾਂ ਦੇ ਪੈਸੇ ਬਚਣਗੇ, ਖਾਦ ਦੇ ਪੈਸੇ ਬਚਣਗੇ ਤੇ ਇਹ ਕਾਮਯਾਬ ਹੋਏਗੀ। ਅਸੀਂ ਦਾਅਵੇ ਨਾਲ ਕਹਿ ਰਹੇ ਹਾਂ ਕਿ ਇਹ ਕਾਮਯਾਬ ਹੋਏਗੀ।
ਜੀ, ਤਾਂ ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਅੱਜ ਇਸ ਦੀ ਜਿਹੜੀ ਹੈ ਸ਼ੁਰੂਆਤ ਹੋਣ ਜਾ ਰਹੀ ਹੈ, ਤਾਂ ਉਸ ਦੀ ਇੱਕ ਝਲਕ ਜਿਹੜੀ ਹੈ ਸਾਂਝੀ ਕਰ ਰਹੇ ਹਾਂ। ਤਾਂ ਦੇਖ ਸਕਦੇ ਹੋ ਕਿ ਹੁਣ ਕਿਸਾਨਾਂ ਲਈ ਇੱਕ ਵੱਡੀ ਰਾਹਤ ਦੀ ਵੀ ਗੱਲ ਹੈਗੀ ਹੈ, ਤਾਂ ਆਉਣ ਵਾਲੇ ਸਮੇਂ 'ਚ ਕਹਿ ਸਕਦੇ ਹਾਂ ਕਿ ਇੱਕ ਨਵਾਂ ਯੁੱਗ ਵੀ ਇਸ ਮਸ਼ੀਨ ਤੋਂ ਜੋ ਤਿਆਰ ਹੋਣ ਜਾ ਨਾਲ
ਕਰਤਾ? ਸਟਾਰਟ ਹੋ ਗਏ ਸਾਫ ਹੋਣੇ?
ਸਟਾਰਟ ਕਰਕੇ ਲਾ ਕੇ ਨਾ ਲੀਵਰ
ਇੱਕੋ ਸਮੇਂ ਦੇ ਇੱਕੋ ਮਸ਼ੀਨ ਰਾਹੀਂ ਜਿਹੜਾ ਤਿੰਨੋਂ ਕੰਮ
ਕਰੋ ਸਟਾਰਟ। ਕਰ ਦੋ, ਸਟਾਰਟ ਕਰ ਦੋ।
ਜਿਹੜੀ ਹੈ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਅਕਸਰ ਅਸੀਂ ਤੁਹਾਡੇ ਨਾਲ ਦੇਣਾ ਚਾਹੀਦਾ ਤਾਂ ਇਹ ਇਸ ਤਰ੍ਹਾਂ ਦੇ ਨਾਲ ਜਿਹੜੀ ਜ਼ਮੀਨ ਹੈ ਉਹਦਾ ਜਿਹੜਾ ਹੁਣ ਆਉਣ ਵਾਲੇ ਸਮੇਂ 'ਚ ਬਚਾਅ ਹੋਏਗਾ ਤਾਂ ਉਹ ਜ਼ਿਆਦਾ ਉਪਜਾਊ ਵੀ ਹੋਊਗੀ। ਤਾਂ ਇਸੇ ਤਰ੍ਹਾਂ ਦੇ ਨਾਲ ਤੁਹਾਡੇ ਨਾਲ ਇਸ ਤਰ੍ਹਾਂ ਦੇ ਨਾਲ ਕਿਸਾਨੀ ਨੂੰ ਲੈ ਕੇ ਸਾਂਝੀ ਕਰਦੇ ਰਵਾਂਗੇ। ਬਣੇ ਰਹੋ।
ਆ ਜਾਓ ਵੀ ਪਾੜਿਓ, ਆ ਜਾਓ, ਆ ਜਾਓ।